ਦਿਨ ਦਿਹਾੜੇ ਤਾਂ ਡਕੈਤੀ ਹੈ, ਜੇਬ 'ਚੋਂ ਕੱਟਣ ਵਾਲੇ ਪੈਸੇ ਆ। ਇਹ ਤਾਂ ਬੰਦਾ ਕੀ ਕਮਾਏਗਾ ਤੇ ਕੀ ਖਾਏਗਾ? ਪੰਦਰਾਂ ਵੀਹ ਹਜ਼ਾਰ ਦਾ ਬੰਦਾ ਕਮਾਉਣ ਵਾਲਾ, ਘਰ ਵੀ ਦੇਖਣਾ, ਬਾਲ ਬੱਚੇ ਵੀ ਦੇਖਣੇ, ਪਰਿਵਾਰ ਦੇਖਣਾ।
कहाँ से है जी? पुलिस तो के नाम के लिए बैठी है सिर्फ, वो सिर्फ सैलरी लेने के लिए बैठे हैं।
ਚੌਵੀ ਘੰਟੇ ਕੋਈ ਕਾਰਵਾਈ ਹੁੰਦੀ, ਮੌਕਾ ਦੇਖਿਆ ਜਾਂਦਾ। ਗਏ ਆ ਸੱਤ ਨੰਬਰ, ਮੌਕਾ ਦੇਖਣ ਆਵਾਂਗੇ। ਹੁਣ ਤੱਕ ਚੌਵੀ ਘੰਟੇ ਕੋਈ ਮੌਕਾ ਨਹੀਂ ਦੇਖਿਆ ਗਿਆ। ਇਹ ਤਾਂ ਬਾਈਕ ਹੈ, ਫਿਰ ਆ ਜਾਏਗੀ ਕੱਲ ਨੂੰ। ਬਾਲ ਮੇਰੀ ਗੁੜੀਆ ਵੀ ਨੀਚੇ ਘੁੰਮਦੀ, ਤਿੰਨ ਸਾਲ ਦੀ ਹੈ। ਕੱਲ ਨੂੰ ਕੋਈ ਗੁੜੀਆ ਚੱਕ ਕੇ ਲੈ ਜਾਏਗਾ, ਕੌਣ ਜ਼ਿੰਮੇਵਾਰ ਉਹਦਾ? ਗੁੜੀਆ ਤਾਂ ਨਹੀਂ ਮਿਲ ਸਕਦੀ ਫਿਰ। ਤੇ ਕੱਲ ਨੂੰ ਸਾਨੂੰ ਉਹੀ ਕਹਿੰਦੇ ਸਾਡੇ ਜਿੰਨਾ ਕੁ ਅਸੀਂ ਕਰਦੇ ਆ, ਤੁਸੀਂ ਕੀ ਲੈ ਕੇ ਆਏ ਹੋ? ਮੈਂ ਕਿਹਾ ਇਹ ਕੁਝ ਦਿੱਤਾ। ਉਹਨਾਂ ਨੇ ਆਪਣਾ ਆਨਲਾਈਨ ਚੈੱਕ ਕੀਤਾ, ਕਹਿੰਦੇ ਕੋਈ ਤੇਰੀ ਐਫ ਆਰ ਆਈ ਨਹੀਂ ਹੋਈ, ਕੋਈ ਤੇਰਾ ਕੁਝ ਨਹੀਂ ਹੋਇਆ ਪਿਆ। ਆ ਚੌਵੀ ਘੰਟੇ ਹੋਏ, ਕੋਈ ਇਹਦਾ ਹੁੰਦਾ, ਕੱਲ ਨੂੰ ਕੌਣ ਜ਼ਿੰਮੇਵਾਰ ਆ?
ਬਾਈਕ ਜੇ ਅਸੀਂ ਖੜੀ ਕਰਨੀ ਚਾਹੀਏ ਤਾਂ ਕਿੱਥੇ ਖੜੀ ਕਰੀਏ? ਹੁਣ ਮਿੰਟ ਬਾਅਦ ਅਸੀਂ ਅੰਦਰ ਥੋੜ੍ਹਾ ਨਾ ਖੜੀ ਕਰਾਂਗੇ।
ਦੇਖਿਆ ਤਾਂ ਉਸੇ ਟਾਈਮ ਭੱਜ ਗਏ ਜੀ, ਉਸੇ ਟਾਈਮ ਭੱਜ ਗਏ। ਬਸ ਇੱਕ ਮਿੰਟ ਲਗਾਇਆ ਉਹਨਾਂ ਨੇ, ਭੱਜ ਗਏ। ਸਾਡੇ ਕੋਲ ਕੋਈ ਵਾ- ਵਾ- ਹੈ ਨਹੀਂ, ਕੋਈ ਸਾਧਨ ਨਹੀਂ ਹੈਗਾ ਸੀ ਤੇ ਮੁੰਡੇ ਨੇ ਤੇ ਪਕੜ ਲੈਣਾ ਸੀ।
ਦੇਖਿਆ ਸੀ ਕਦੀ ਮਹੱਲੇ 'ਚ?
ਉਹ ਤੇ ਆਇਆ ਨਹੀਂ ਹੈ ਜੀ, ਕਦੀ ਵੀ ਆਇਆ ਨਹੀਂ ਹੈ। ਉਹ ਤਾਂ ਕਦੀ ਇਸ ਮਹੱਲੇ 'ਚ ਆਇਆ ਹੀ ਨਹੀਂ ਹੈਗਾ, ਕਦੀ ਵੀ ਨਹੀਂ ਆਇਆ ਇਸ ਮਹੱਲੇ 'ਚ। ਉਹ ਪਹਿਲੀ ਵਾਰ ਉਸਨੂੰ ਦੇਖਿਆ ਹੈਗਾ ਮੈਂ ਅਸੀਂ ਤੇ।
ਹੋਊਗਾ ਲੁਧਿਆਣੇ ਦਾ।
ਪਤਾ ਨਹੀਂ ਯਾਰ, ਸਾਡੇ ਸਾਰੇ ਬਾਹਰ ਕਨਵੈਂਸਾਂ ਖੜੀਆਂ ਹੁੰਦੀਆਂ, ਸਾਡੀ ਕਾਰਾਂ ਲੱਗੀਆਂ, ਮੋਟਰਸਾਈਕਲ ਲੱਗੇ ਨੇ। ਉਹ ਵਿਚਾਰੇ ਮੈਸੇਜ ਪੂਰਾ ਪੂਰਾ ਸੁਰਾ ਹੈਗਾ ਮੁੰਡਾ ਵਿਚਾਰਾ, ਜਿਹਨੇ ਨਾਲ ਇੰਨਾ ਧੱਕਾ ਕਰ ਦਿੱਤਾ ਸਰ।
ਅੱਜ ਕੱਲ੍ਹ ਤਾਂ ਬੈਟਰੀ ਵਾਲੀ ਆ ਗਈਆਂ, ਬੈਟਰੀ ਵਾਲੇ ਨੇ ਤਾਂ ਆਵਾਜ਼ ਵੀ ਨਹੀਂ ਕਰਨੀ।
ਤੁਹਾਨੂੰ ਮੈਂ ਫੋਨ ਕੀਤਾ, ਤੁਸੀਂ ਘੰਟੇ ਦੋ ਦੇ ਤੇ ਤੁਹਾਡੇ ਸਾਲ ਸਹੀ ਹੋ, ਤੁਸੀਂ ਦੋ ਪੰਜ ਮਿੰਟ ਚ ਆ ਗਏ। ਉਹਨਾਂ ਨੂੰ ਕਿਉਂ ਆ ਤੁਹਾਡੀ? ਤੁਸੀਂ ਆਪਣੀ ਡਿਊਟੀ ਕਰ ਰਹੇ ਹੋ, ਅਗਲੇ ਆਪਣੀ ਡਿਊਟੀ ਕਰ ਰਹੇ ਆ। ਠੀਕ ਹੈ ਜੀ, ਤੁਸੀਂ ਆਪਣੀ ਡਿਊਟੀ ਕਰਨ ਆ ਕੇ ਕਰ ਲਈ ਜੀ, ਉਹ ਅਗਲੇ ਆਪਣੀ ਡਿਊਟੀ ਕਿਉਂ ਨਹੀਂ ਕਰਨ ਆਏ? ਉਹ ਤਾਂ
ਇਹ ਮੋਟਰਸਾਈਕਲ ਕਿ ਐਕਟਿਵਾ ਹੈ?
ਮੋਟਰਸਾਈਕਲ ਹੈ ਸਰ, ਸਪਲੈਂਡਰ।
ਇੱਕ ਮਿੰਟ, ਮੈਂ ਪੁੱਛਦਾ ਹੁਣ ਡਿਊਟੀ ਅਫਸਰ ਨਾਲ ਗੱਲ ਕਰਦਾ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। Ludhiana ਸ਼ਹਿਰ ਦੀ ਗੱਲ ਕਰੀਏ ਤਾਂ Ludhiana ਸ਼ਹਿਰ ਦੇ ਸ਼ਹਿਰ ਦੇ ਵਿੱਚ ਰੇਸ਼ੋ ਕੱਢੀ ਜਾਵੇ, ਮਹੀਨੇ ਦੀ ਰੇਸ਼ੋ ਕੱਢੀ ਜਾਵੇ ਤਾਂ ਕਈ ਮੋਟਰਸਾਈਕਲ ਤੇ ਕਈ ਫੋਨ ਚੋਰੀ ਹੁੰਦੇ ਨੇ ਜਿਹੜੇ ਲੱਭੇ ਨਹੀਂ ਜਾਂਦੇ, ਤਾਂ ਸਬੂਤਦਾਰੀ ਦੇ ਤੌਰ ਦੇ ਉੱਤੇ ਪੁਲਿਸ ਕੋਲ ਜਦੋਂ ਪਹੁੰਚਦੇ ਵੀ ਹੈ ਤਾਂ ਉਹ ਖੱਜਲ ਖਰਾਬ ਹੋਣਾ ਵੀ ਪੈਂਦਾ ਵਾ। ਲੇਕਿਨ ਪੁਲਿਸ ਵੱਲੋਂ ਵੀ ਮੁਸਤੈਦੀ ਦਿਖਾਈ ਜਾਂਦੀ ਹੈ, ਮੋਟਰਸਾਈਕਲ ਲੱਭੇ ਜਾਂਦੇ ਨੇ, ਪ੍ਰੈਸ ਕਾਨਫਰੰਸ ਵੀ ਹੁੰਦੀ ਹੈ, ਕਈ ਮੋਟਰਸਾਈਕਲ ਦੇ ਜਿਹੜੇ ਚੋਰ ਹੁੰਦੇ ਗਿਰੋਹ ਦਾ ਪਰਦਾਫਾਸ਼ ਵੀ ਕੀਤਾ ਜਾਂਦਾ, ਲੇਕਿਨ ਵਾਰਦਾਤ ਰੁਕਣ ਦਾ ਨਾਮ ਨਹੀਂ ਲੈ ਰਹੀ ਹੈ। ਲੁਧਿਆਣੇ ਗੁਰੂ ਅਰਜਨ ਦੇਵ ਨਗਰ ਸੱਤ ਨੰਬਰ ਗਲੀ ਦੇ ਵਿੱਚ ਮੌਜੂਦ ਹਾਂ, ਜਿੱਥੇ ਘਰ ਦੇ ਬਾਹਰ ਮੋਟਰਸਾਈਕਲ ਲੱਗਾ ਸੀਗਾ। ਸ਼ਾਤਿਰ ਲੁਟੇਰੇ, ਛੋਟੀ ਜਿਹੀ ਉਮਰ ਦੇ ਸ਼ਾਤਿਰ, ਜੋ ਉੱਥੋਂ ਗੇੜਾ ਕੱਢਦੇ, ਬਾਰ-ਬਾਰ ਗੇੜੀ ਕੱਢਦੇ ਆ। ਅਗਰ ਇਸ ਦਰਵਾਜ਼ੋਂ ਪਿੱਛੇ ਆ ਖੜੇ ਨੇ ਸਾਡੇ ਨਾਲ ਸ਼ਖਸ, ਇਹ ਜਦੋਂ ਆਉਂਦੇ ਨੇ ਦਰਵਾਜ਼ਾ ਖੁੱਲ੍ਹਾ ਹੁੰਦਾ, ਭਣਕ ਲੱਗਦੀ ਹੈ ਤਾਂ ਮੋਟਰਸਾਈਕਲ ਨੂੰ ਚਾਬੀ ਲਗਾ ਕੇ ਦੌੜ ਜਾਂਦੇ ਨੇ। ਫਿਰ ਥੋੜ੍ਹੀ ਦੇਰ ਬਾਅਦ ਆਉਂਦੇ ਤੇ ਮੋਟਰਸਾਈਕਲ ਦੇ ਰਫੂ ਚੱਕਰ ਹੋ ਜਾਂਦੇ। ਸ਼ਖਸ ਸਿਰਫ ਪੰਦਰਾਂ ਹਜ਼ਾਰ ਰੁਪਏ ਨਾਈਟ ਦੀ ਜੋਬ ਕਰਦਾ, ਦੋ ਹਜ਼ਾਰ ਸਤਾਰਾਂ 'ਚ ਮੋਟਰਸਾਈਕਲ ਲਿੱਤਾ ਸੀਗਾ। ਹਾਲਾਤ ਕੀ ਹਾਲਾਤ ਨੇ ਲੁਧਿਆਣੇ ਦੇ?
ਵੀਰੇ ਦੇਖੋ, ਤੁਹਾਡੇ ਸਾਹਮਣੇ ਹਾਲਾਤ ਨੇ। ਦਿਨ ਦਿਹਾੜੇ ਤਾਂ ਡਕੈਤੀ ਹੈ, ਜੇਬ 'ਚੋਂ ਕੱਟਣ ਵਾਲੇ ਪੈਸੇ ਆ। ਇਹ ਤਾਂ ਬੰਦਾ ਕੀ ਕਮਾਏਗਾ ਤੇ ਕੀ ਖਾਏਗਾ? ਪੰਦਰਾਂ ਵੀਹ ਹਜ਼ਾਰ ਦਾ ਬੰਦਾ ਕਮਾਉਣ ਵਾਲਾ, ਘਰ ਵੀ ਦੇਖਣਾ, ਬਾਲ ਬੱਚੇ ਵੀ ਦੇਖਣੇ, ਪਰਿਵਾਰ ਦੇਖਣਾ। ਇਹ ਤਾਂ ਚੀਜ਼ਾਂ ਨੂੰ ਡਕੈਤੀ ਆ, ਲੁੱਟ ਖੋਹ ਵਾਲਾ ਬਾਜ਼ਾਰ ਆ, ਕੋਈ ਬੰਦੇ ਨਾਲ ਜੇਬ 'ਚ ਹੈ ਨਹੀਂ।
ਸੋਚੋ, ਬੰਦਾ ਆਪਣੇ ਘਰ ਦੇ ਨਾਲ ਅਲਮਾਰੀ ਦੇ ਅੰਦਰ ਬਾਈਕ ਹੋਵੇ, ਕੋਈ ਚੀਜ਼ ਅਲਮਾਰੀ ਜਿਵੇਂ ਲੋਕਰ ਆਪਾਂ ਰੱਖਦੇ ਨਾ, ਆਪਣੀ ਕੋਈ ਰੱਖਦੇ ਆ ਪ੍ਰਾਪਰਟੀ, ਕੋਈ ਚੀਜ਼ ਹੈ, ਉਹ ਅੱਜ ਕੱਲ੍ਹ ਲੋਕਰ 'ਚ ਰੱਖਣ ਵਾਲਾ ਕੰਮ ਹੋ ਗਿਆ ਏ।
ਮਤਲਬ ਘਰ ਦੇ ਬਾਹਰ ਹੁਣ ਆਪਾਂ ਵਹੀਕਲ ਵੀ ਖੜਾ ਨਹੀਂ ਕਰ ਸਕਦੇ ਹਾਂ ਤੇ ਪੁਲਿਸ
ਨਹੀਂ ਖੜੀ ਕਰ ਸਕਦੇ। ਨਹੀਂ ਵੀਰੇ, ਨਹੀਂ, ਇਹ ਟਾਈਮ ਨਹੀਂ ਰਿਹਾ। ਪੁਲਿਸ ਕੁਛ ਕੀ ਆ, ਕਦੀ ਸੁੱਤੀ ਪੁਲਿਸ ਹੈ, ਸੁੱਤੀ ਨਾ ਹੁੰਦੀ ਤਾਂ ਵੀਰੇ ਕੋਈ ਕਦੇ ਅੱਜ ਕੀ ਹੁੰਦਾ।
ਹੂੰ
ਚੌਵੀ ਘੰਟੇ ਬੀਤਣ ਤੇ ਆ ਗਏ ਆ, ਚੌਵੀ ਘੰਟੇ ਕੋਈ ਕਾਰਵਾਈ ਹੁੰਦੀ, ਮੌਕਾ ਦੇਖਿਆ ਜਾਂਦਾ।
ਹੂੰ
ਗਏ ਆ ਸੱਤ ਨੰਬਰ ਮੌਕਾ ਦੇਖਣ ਆਵਾਂਗੇ, ਹੁਣ ਤੱਕ ਚੌਵੀ ਘੰਟੇ ਕੋਈ ਮੌਕਾ ਨਹੀਂ ਦੇਖਿਆ ਗਿਆ।
ਕੋਈ ਵੀਡੀਓ ਨਹੀਂ ਖੰਗਾਲੀ ਗਈ?
ਕੋਈ ਵੀਡੀਓ, ਕੋਈ ਗੱਲ ਹੀ ਨਹੀਂ ਹੋਈ ਵੀਰੇ। ਉਹਨਾਂ ਨੇ ਬਸ ਆਪਣੀ ਕਾਰਵਾਈ ਕਾਗਜ਼ ਚਿੱਟੇ ਨੀਲੇ ਕੀਤੇ, ਕਹਾਣੀ ਜਾਓ ਜੀ ਆਪਣੇ ਘਰੇ।
ਅਗਰ ਵਾਰਦਾਤ ਤੋਂ ਜੇ ਤੇਰੇ ਮੋਟਰਸਾਈਕਲ ਦੇ ਉੱਤੇ ਫਿਰ ਫਸ ਜਾਏਗਾ ਤੂੰ ਤਾਂ।
ਉਹਨਾਂ ਨੇ ਸਾਨੂੰ ਆ ਦੇ ਤਾ ਜੀ ਲਿਖ ਕੇ ਆਪਣੇ ਫੋਨ 'ਚ। ਮੈਂ ਕਿਹਾ ਕੋਈ ਸਾਨੂੰ ਦੇ ਦਿਓ, ਕੋਈ ਐਫ ਆਰ ਆਈ ਨੰਬਰ ਦੇ ਦਿਓ, ਸਾਡੇ ਜਿੰਨਾ ਕੋਈ ਕੰਮ ਕਰੇ, ਸਾਨੂੰ ਤਾਂ ਪਤਾ ਨਹੀਂ, ਅਸੀਂ ਕਿਹੜੇ ਕੰਮਾਂ 'ਚ ਕਦੀ ਪਏ ਨਹੀਂ। ਦੂਜੀ ਗੱਲ ਉਹਨਾਂ ਨੇ ਕਹੀ ਸਾਡੇ ਆਪਣੇ ਫੋਨ 'ਚ ਫੋਟੋ ਖਿੱਚ ਲਓ ਤੇ ਲੈ ਕੇ ਚਲੇ ਜਾਓ। ਤੇ ਕੱਲ੍ਹ ਨੂੰ ਸਾਨੂੰ ਉਹੀ ਕਹਿੰਦੇ ਸਾਡੇ ਜਿੰਨਾ ਕੋ ਅਸੀਂ ਕਰਦੇ ਹਾਂ, ਤੁਸੀਂ ਕੀ ਲੈ ਕੇ ਆਏ ਹੋ? ਮੈਂ ਕਿਹਾ ਇਹ ਕੁਝ ਦਿੱਤਾ। ਉਹਨਾਂ ਨੇ ਆਪਣਾ ਆਨਲਾਈਨ ਚੈੱਕ ਕੀਤਾ, ਕਹਿੰਦੇ ਕੋਈ ਤੇਰੀ ਐਫ ਆਰ ਆਈ ਨਹੀਂ ਹੋਈ, ਕੋਈ ਤੇਰਾ ਕੁਝ ਨਹੀਂ ਹੋਇਆ ਪਿਆ। ਆ ਚੌਵੀ ਘੰਟੇ ਹੋਏ, ਕੋਈ ਇਹਦਾ ਹੁੰਦਾ ਕੱਲ੍ਹ ਨੂੰ ਕੌਣ ਜ਼ਿੰਮੇਵਾਰ ਆ? ਮੇਰਾ ਤਾਂ ਇੱਕ ਪੰਜਾਹ ਸੱਠ ਹਜ਼ਾਰ ਦਾ ਮੋਟਰਸਾਈਕਲ ਗਿਆ, ਕੱਲ੍ਹ ਨੂੰ ਵਾਰ ਹੁੰਦੀ ਮੇਰੇ ਤਾਂ ਬੱਚੇ ਬੱਚੇ ਰੋਲਣ ਵਾਲਾ ਕੰਮ ਹੋ ਜਾਏਗਾ। ਕੱਲ੍ਹ ਨੂੰ ਮੋਟਰਸਾਈਕਲ ਤੇ ਕੋਈ ਬੰਦਾ ਵਾਰਦਾਤ ਕਰਦਾ, ਉਹਦਾ ਕੌਣ ਜ਼ਿੰਮੇਵਾਰ ਆ? ਮੈਂ ਜ਼ਿੰਮੇਵਾਰ ਆ ਕਿ ਗੌਰਮੈਂਟ ਪੁਲਿਸ ਜ਼ਿੰਮੇਵਾਰ ਆ ਕਿ ਕੌਣ ਜ਼ਿੰਮੇਵਾਰ, ਕਿ ਜਿਹੜਾ ਕਰਨਗੇ ਜ਼ਿੰਮੇਵਾਰ ਉਹ ਨੇ?
ਯਾਰ ਭਾਈ, ਜਦੋਂ ਤੁਸੀਂ ਨਾ ਆਂਦੇ, ਜਦੋਂ ਤੁਸੀਂ ਦੋ ਮਿੰਟ ਬਾਹਰ ਖੜ੍ਹ ਹੀ ਜਾਂਦੇ, ਚੋਰੀ ਨਹੀਂ ਹੋਣੀ ਸੀਗੀ।
ਫਿਰ ਬਚ ਜਾਣਾ ਸੀਗਾ ਜੇ ਮੈਂ ਨਾ ਆਉਂਦਾ ਤਾਂ। ਉਹ ਤਾਂ ਜਦੋਂ ਗੇਟ ਖੁੱਲ੍ਹਾ ਸੀਗਾ ਅਤੇ ਫਿਰ ਗੇਟ ਖੁੱਲ੍ਹੇ 'ਤੇ ਅਗਲਾ ਪਹਿਲਾਂ ਦੇਖ ਕੇ ਨਿਕਲ ਗਿਆ ਵਾ। ਉਹ ਤਾਂ ਜੇ ਗੇਟ ਖੁੱਲ੍ਹਾ ਹੁੰਦਾ ਫਿਰ ਨਹੀਂ ਚੋਰੀ ਹੋਣੀ, ਫਿਰ ਬਚ ਜਾਣਾ ਸੀਗਾ ਭਾਈ।
ਦਲੇਰੀ ਕਿੰਨੀ ਉਹਨਾਂ, ਛੋਟੀ ਛੋਟੀ ਉਮਰਾਂ ਦੇ ਨੇ।
ਦਲੇਰੀ ਭਾਈ, ਦਿਨ ਦਿਹਾੜੇ ਦੇਖ ਲਓ ਤੁਸੀਂ ਆਪੇ ਹੀ ਵੀ ਕਿੰਨਾ ਅਗਲਿਆਂ ਦੇ ਵਿੱਚ ਹਿੰਮਤ ਹੈਗੀ ਆ ਵੀ ਦਿਨ ਦਿਹਾੜੇ ਹਜੇ ਬੰਦਾ ਗੇਟ ਦੇ ਅੰਦਰ ਹੀ ਆ ਤਾਂ ਵੀ ਚੋਰੀ ਹੋ ਰਹੀ ਹੈਗੀ ਆ।
ਹੂੰ
ਇਹ ਸ਼ਰੇਆਮ ਕਹਿ ਸਕਦੇ ਹਾਂ ਵੀ ਹਾਂਜੀ ਹੈ ਨਹੀਂ ਕਿ ਕੋਈ ਵੀ ਪੁਲਿਸ ਦੀ ਮਤਲਬ ਬੇਪਰਵਾਹੀ ਆ, ਡਰ ਖੌਫ ਹੈ ਨਹੀਂ ਕੁਛ ਵੀ।
ਕੋਈ ਡਰ ਖੌਫ ਨਹੀਂ ਹੈਗਾ ਉਹਨਾਂ ਨੂੰ।
ਪੁਲਿਸ ਜਮਾਂ ਹੀ ਡੋਰ।
ਬੇ ਬੇਖੌਫ ਹੈ ਜੀ, ਡਰ ਡਰ ਜਮਾ ਵੀ ਹੈ ਹੀ ਨਹੀਂ ਗਾ।
ਮਹੱਲੇ ਵਾਲਿਆਂ ਨੂੰ ਇੰਨਾ ਡਰ ਪਿਆ ਹੋਇਆ, ਮਹੱਲੇ ਵਾਲੇ ਆਪਣੀਆਂ।
ਹੁਣ ਬਾਈਕ ਜੇ ਅਸੀਂ ਖੜ੍ਹੀ ਕਰਨੀ ਚਾਹੀਏ ਤਾਂ ਕਿੱਥੇ ਖੜ੍ਹੀ ਕਰੀਏ? ਹੁਣ ਮਿੰਟ ਬਾਅਦ ਅਸੀਂ ਅੰਦਰ ਥੋੜ੍ਹਾ ਨਾ ਖੜ੍ਹੀ ਕਰਾਂਗੇ।
ਲੇਕਿਨ ਤੁਹਾਨੂੰ ਆ ਵੀ ਦੱਸਦਾ, ਹੁਣ ਘਰ ਦੇ ਬਾਹਰ ਖੜੀ ਗੱਡੀਆਂ ਵੀ ਖੜੀਆਂ ਨਹੀਂ ਕਰ ਸਕਦੇ ਹੋ, ਕਿਉਂਕਿ ਇਹ ਦੋ ਖਬਰਾਂ ਪਿੱਛੇ ਚਲਾਈਆਂ, ਘਰ ਦੇ ਬਾਹਰ ਖੜੀ ਗੱਡੀ ਨੂੰ ਟੋ ਕਰਕੇ ਲੈ ਗਏ।
गड्डियाँ तो ले ही जा रहे, टायर निकाल के ले जाते गड्डियों के, तो हो ही रहा है ये सब कुछ, तो देख ही रहे हो।
ਹਾਂ, ਤੁਸੀਂ ਸੇਫ ਹੋ?
हम कहाँ से सेफ है? हम सेफ है ही नहीं, तभी तो डरे हुए हैं।
ਕੱਲ ਸਾਰੇ ਨੂੰ ਇੰਨਾ ਡਰ ਪਿਆ, ਸਾਰੇ ਨੇ ਆਪਣੀ
सामने से हो गया, हमारे सामने से हो गया।
ਸਾਰੇ ਡਰੇ ਹੋਏ ਨੇ ਆਪਣੇ।
ਐਕਟਿਵਾ ਅੰਦਰ ਰੱਖ ਲਈਆਂ, ਸਾਰੇ ਨੇ ਆਪਣੀ ਆਪਣੀ ਐਕਟਿਵਾ ਅੰਦਰ ਰੱਖ ਲਈਆਂ, ਕੋਈ ਸੇਫ ਹੈ ਨਹੀਂ।
ਕੱਲ ਨੂੰ ਤਾਂ ਸਾਡੇ ਬੱਚਿਆਂ ਨੂੰ, ਛੋਟਿਆਂ ਨੂੰ ਖਤਰਾ ਹੈਗਾ ਵਾ। ਹਾਂ, ਛੋਟੇ ਛੋਟੇ ਬੱਚੇ ਗਲੀਆਂ 'ਚ ਖੇਲਦੇ ਆ, ਉਹਨਾਂ ਨੂੰ ਖਤਰਾ ਹੈਗਾ।
ਹੂੰ
ਕਿਸ ਟਾਈਮ ਆਪਾਂ ਅੰਦਰ ਹੁੰਦੇ, ਬੱਚੇ ਛੋਟੇ ਬਾਹਰ ਹੁੰਦੇ ਆ, ਕੱਲ ਨੂੰ ਉਹਨਾਂ ਨੂੰ ਲੈ ਗਏ ਫੇਰ। ਅੱਜ ਤਾਂ ਚਲੋ ਮੋਟਰਸਾਈਕਲ ਹੋ ਰਿਹਾ, ਕਾਰਾਂ ਹੋ ਰਹੀਆਂ ਹੈਗੀਆਂ, ਕੱਲ ਨੂੰ ਤਾਂ ਬੱਚਿਆਂ ਦਾ ਵੀ ਖਤਰਾ ਹੀ ਹੈ।
ਤੇ ਪੁਲਿਸ?
ਪੁਲਿਸ ਨੂੰ ਇਹਨਾਂ ਕੰਪਲੇਂਟ ਕਰਾਈ ਹੈ, ਪੁਲਿਸ ਆਈ ਨਹੀਂ ਹੈਗੀ।
ਉਹ ਆਈ ਨਹੀਂ, ਪੁਲਿਸ ਤੋਂ ਆਈ ਨਹੀਂ, ਕੰਪਲੇਨ ਕਰਾਈ, ਆਈ ਨਹੀਂ, ਆਈ ਨਹੀਂ।
ਪੁਲਿਸ ਬੋਲਦੀ ਨਹੀਂ ਹੈਗੀ ਜੀ, ਇਨਕੁਆਇਰੀ ਨਹੀਂ ਕਰ ਰਹੀ ਕੋਈ ਵੀ।
ਤੁਹਾਨੂੰ ਤਾਂ ਭਣਕ ਲੱਗ ਗਈ, ਮੋਟਰਸਾਈਕਲ ਸਟਾਰਟ ਹੋ ਗਿਆ, ਮੁੰਡਾ ਬਾਹਰ ਆਇਆ ਤਾਂ ਬਚ ਜਾਂਦਾ।
ਤੋ ਦੇਖਿਆ ਤਾਂ ਉਸੇ ਟਾਈਮ ਭੱਜ ਗਏ ਜੀ, ਉਸੇ ਟਾਈਮ ਭੱਜ ਗਏ।
ਸੀੜੀਆਂ
ਬਸ ਇੱਕ ਮਿੰਟ ਲਗਾਇਆ ਉਹਨਾਂ ਨੇ, ਭੱਜ ਗਏ। ਸਾਡੇ ਕੋਲ ਕੋਈ ਵਾ- ਵਾ- ਹੈ ਨਹੀਂ, ਕੋਈ ਸਾਧਨ ਨਹੀਂ ਹੈਗਾ ਸੀ, ਨਹੀਂ ਤੇ ਮੁੰਡੇ ਨੇ ਤਾਂ ਪਕੜ ਲੈਣਾ ਸੀ।
ਕਿਸ ਤਰ੍ਹਾਂ ਗੁਜ਼ਾਰਾ ਕੀਤਾ ਫਿਰ? ਮੋਟਰਸਾਈਕਲ ਵਿਚਾਰਾ ਲੈ ਕੇ ਆਇਆ, ਘਰ ਵੀ ਚਲਾਉਣਾ, ਪਰਿਵਾਰ ਵੀ ਚਲਾਉਣਾ।
ਪੰਦਰਾਂ ਹਜ਼ਾਰ ਰੁਪਏ ਮਹੀਨਾ ਕਮਾਉਣ ਵਾਲਾ, ਛੇ ਬੰਦੇ ਖਾਣ ਵਾਲੇ, ਉਹ ਕ- ਉਹ ਕੀ ਕਰ ਲੇਗਾ ਅਗਲਾ?
ਪੁਲਿਸ ਕੋਈ ਸੁਣਾਈ ਨਹੀਂ ਕਰਦੀ। ਕੱਲ ਦੇ ਅਸੀਂ ਗਏ ਹੈਗੇ, ਕੋਈ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਹੈਗੀ ਸਾਡੀ, ਕੋਈ ਵੀ ਨਹੀਂ ਆਇਆ ਜੀ।
ਮੋਚੀ ਦੇਖਿਆ ਸੀ ਕਦੀ ਮਹੱਲੇ 'ਚ?
ਮੋਚੀ ਤੇ ਆਇਆ ਹੀ ਨਹੀਂ ਹੈ ਜੀ, ਕਦੀ ਵੀ ਆਇਆ ਹੀ ਨਹੀਂ ਹੈ। ਉਹ ਤਾਂ ਕਦੀ ਇਸ ਮਹੱਲੇ 'ਚ ਆਇਆ ਹੀ ਨਹੀਂ ਹੈਗਾ, ਕਦੀ ਵੀ ਨਹੀਂ ਆਇਆ ਇਸ ਮਹੱਲੇ 'ਚ। ਉਹ ਪਹਿਲੀ ਵਾਰ ਉਸਨੂੰ ਦੇਖਿਆਗਾ ਮੈਂ ਅਸੀਂ ਤੇ ਉਹ।
ਜਿਹੜਾ ਮੋਚੀ ਆਇਆ ਨਵੇਂ ਟ੍ਰੈਂਡ ਦਾ ਹੀ ਸੀਗਾ ਮੋਚੀ, ਨਾ ਮੋਚੀ ਦੀ ਆਵਾਜ਼ ਮਾਰੀ ਹੈ ਆ ਕੇ ਬਸ।
नहीं, एक ही आंदा है हमारी गली में, बहुत पुराना है, बीस पच्चीस साल से एक ही आंदा है, बस वही है। बाकी तो हमें पता नहीं कौन है कौन नहीं है। आवाज तो मारते ही ना।
ਲੇਕਿਨ ਹੁਣ ਤੁਸੀਂ ਕੀ ਸਿੱਖਿਆ ਕਿ ਬਾਹਰ ਬਹਿਣਾ?
ਨਹੀਂ ਜੀ, ਨਹੀਂ ਜੀ, ਹੁਣ ਤਾਂ ਬਹੁਤ ਡਰ ਲੱਗਣ ਲੱਗ ਪਿਆ ਆ, ਬਹੁਤ ਡਰ ਲੱਗਣ ਲੱਗ ਪਿਆ ਆ। ਅਸੀਂ ਤਾਂ ਸਾਰੀਆਂ ਦੁਪਹਿਰ ਨੂੰ ਐਕਟਿਵਾ ਅੰਦਰ ਕਰ ਲਈਆਂ ਆ।
ਲੇਕਿਨ ਤੁਹਾਨੂੰ ਉਹ ਵੀ ਯਾਦ ਹੋਣਾ ਕਿ ਕਈ ਮਹਿਲਾਵਾਂ ਬਾਹਰ ਬੈਠੀਆਂ ਹੁੰਦੀਆਂ, ਪਿੱਛੋਂ ਦੀ ਆਂਦੇ ਵਾਲੀਆਂ ਲਾ ਲੈਂਦੇ
ਆ, ਚੈਨਾਂ ਖਿੱਚ ਕੇ ਲੈ ਜਾਂਦੇ ਆ। ਬਿਲਕੁਲ, ਹੁਣ ਤਾਂ ਬਿਲਕੁਲ ਡਰ ਹੋ ਗਿਆ, ਬਿਲਕੁਲ ਹੀ। ਹੁਣ ਨਹੀਂ ਬਹਿ ਸਕਦੇ। ਬਹੁਤ ਮਾੜੇ, ਬਹੁਤ ਮਾੜੇ, ਬਹੁਤ ਮਾੜੇ।
ਸਿਟੀ Ludhiana ਸੇਫ ਸਿਟੀ ਲੱਗਦੀ?
सेफ सिटी कहाँ से है जी? पुलिस तो नाम के लिए बैठी है सिर्फ, वो सिर्फ सैलरी लेने के लिए बैठे हैं। पुलिस अभी तक आई क्यों नहीं? अगर चौबीस घंटे की पुलिस क्या कर रही है?
ਮਤਲਬ ਪੁਲਿਸ ਆਈ ਨਹੀਂ?
पुलिस आई नहीं अजे तक, कंप्लेन कराए दो दिन हो गए।
ਨੰਬਰ ਤੇ ਇੱਕ ਸੌ ਬਾਰਾਂ ਨੰਬਰ ਤੇ ਇਸ ਮੁੰਡੇ ਨੇ ਫੋਨ ਕੀਤਾ ਹੈ ਤੇ ਅਜੇ ਤੱਕ ਪੁਲਿਸ ਨਹੀਂ ਆਈ ਹੈ, ਕੁਛ ਵੀ ਨਹੀਂ ਆਇਆ, ਕੁਛ ਵੀ ਨਹੀਂ ਆਇਆ। ਗਰੀਬ ਬੰਦੇ ਦੀ ਸੁਣਵਾਈ ਨਹੀਂ ਹੈਗੀ ਕੋਈ ਵੀ।
ਯਾਰ ਬਾਈ, ਜਦੋਂ ਫੋਨ ਕੀਤਾ ਡਿਟੇਲ ਹੈਗੀ ਤੇ ਕੋਈ?
ਵੀਰੇ ਹੈਗੀ ਹੈ ਜੀ, ਉਹਨਾਂ ਨੇ ਉਹਨਾਂ ਦੀ ਡਿਟੇਲ ਪਈ ਆ ਜਿਹੜੀ ਉਹਨਾਂ ਨੇ ਮੈਨੂੰ ਕਿ ਉਹਨਾਂ ਦਾ ਇੱਕ ਮੈਸੇਜ ਆਇਆ।
ਪੀਸੀਆਰ ਨੂੰ ਫੋਨ ਕੀਤਾ ਸੀ?
ਪੀਸੀਆਰ ਇੱਕ ਸੌ ਬਾਰਾਂ ਨੰਬਰ ਤੇ ਫੋਨ ਕੀਤਾ, ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਇੱਕ ਦੋ ਨੰਬਰ ਵਾਪਸੀ ਕਾਲ ਆਈ ਹੈ ਜੀ, ਤੁਹਾਡੀ ਅਸੀਂ ਲਿਖ ਲਿਆ ਜੀ, ਉਹਦਾ ਇੱਕ ਤੁਹਾਨੂੰ ਸੱਤ ਨੰਬਰ ਦਾ ਨੰਬਰ ਦਿੰਦੇ ਆ। ਇਹ ਨੰਬਰ ਤੇ ਫੋਨ ਕੀਤਾ, ਉਹ ਨੰਬਰ ਸੁੱਚ ਆਫ।
ਲੇਕਿਨ ਮੈਂ ਤੁਹਾਨੂੰ ਇੱਕ ਤਸਵੀਰ ਦਿਖਾ ਦਾਂਗਾ, ਮਾਈਂਡ ਨਾ ਕਰੀ, ਫੋਨ ਦੇ ਯਾਰ ਆਪਣਾ।
ਆਹ ਦੇਖੋ ਜੀ,
ਆਹ ਫੋਨ ਦੇ ਹਾਲਾਤ ਨੇ ਵਿਚਾਰੇ ਦੇ। ਫੋਨ ਨੂੰ ਵੀ ਟੇਪ ਅ, ਲਾਈਆਂ ਹੋਈਆਂ, ਰਪਟਾਂ ਲਾਈਆਂ ਹੋਈਆਂ, ਉੱਤੋਂ ਮੋਟਰਸਾਈਕਲ ਲੈ ਗਏ ਨੇ। ਰਾਤ ਦੀ ਨੌਕਰੀ ਕਰਦਾ, ਅੱਖਾਂ ਦੇਖੋ, ਸੌਂਦਾ ਕਦੋਂ ਹੋਊਗਾ ਇਹ ਸ਼ਖਸ? ਚੋਰਾਂ ਨੂੰ ਇੰਨੀ ਪਰਵਾਹ ਨਹੀਂ ਹੈਗੀ। ਤੁਸੀਂ ਇਸ ਇਲਾਕੇ ਦੇ ਹੀ ਹੋ?
ਹਾਂਜੀ, ਗੁਆਂਢੀ ਹਾਂ ਜੀ।
ਗਵਾਂਢੀ ਹੋ?
ਹਾਂਜੀ ਹਾਂਜੀ।
ਕੀ ਹੋਊਗਾ ਲੁਧਿਆਣੇ ਦਾ?
ਪਤਾ ਨਹੀਂ ਯਾਰ, ਸਾਡੇ ਸਾਰੇ ਬਾਹਰ ਕਨਵੈਂਸਾਂ ਖੜੀਆਂ ਹੁੰਦੀਆਂ, ਸਾਡੀ ਕਾਰਾਂ ਲੱਗੀਆਂ, ਮੋਟਰਸਾਈਕਲ ਲੱਗੇ ਨੇ। ਉਹ ਵਿਚਾਰੇ ਮੈਸੇਜ ਪੂਰਾ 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 ਹੈਗਾ ਮੁੰਡਾ ਵਿਚਾਰਾ, ਜਿਹਨੇ ਇੰਨਾ ਧੱਕਾ ਕਰ ਦਿੱਤਾ ਜਾ ਕੇ।
ਚਲੋ ਤਾਂ ਮੈਂ ਹੁਣ ਦੇਖੇ ਹਾਲਾਤ, ਦੇਖੇ ਨੇ ਹਾਲਾਤ।
ਮੈਂ ਕਿਹਾ ਰਾਤ ਮਾਂ ਪੁੱਤਰ ਦੋਵੇਂ ਡਿਊਟੀ ਕਰਦੇ ਨੇ। ਹਾਂਜੀ, ਤਾਂ ਰੋਟੀ ਚੱਲਦੀ ਇਹਨਾਂ ਦੀ।
ਤੇ ਪੁਲਿਸ ਨੇ ਸੁਣੀ ਵੀ ਨਹੀਂ ਦੱਸੋ।
ਕੋਈ ਸੁਣਦਾ ਹੀ ਨਹੀਂ ਪਿਆ, ਸੁਣਾਈ ਹੈ ਹੀ ਨਹੀਂ ਇਸ ਇਲਾਕੇ ਦਾ, ਵੈਸੇ ਨਹੀਂ ਸੁਣਾਈ ਹੁੰਦੀ ਕਿਸੇ ਦੀ ਵੀ।
ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ Ludhiana ਸੇਫ ਸਿਟੀ।
ਉਹ ਸਭ ਐਵੇਂ ਸੇਫਟੀ ਦੇ ਝੂਠੀਆਂ ਅਫਵਾਹਾਂ ਨੇ, ਕੋਈ ਕੁਛ ਨਹੀਂ ਕਿਸੇ ਦਿੰਦਾ। ਜੇ ਦੇਣ ਵਾਲੇ ਹੋਣ ਤਾਂ ਇਸ- ਇਹੋ ਜਿਹਾ ਵਿਚਾਰਾ ਗਰੀਬ ਕਿਉਂ ਤੁਰਿਆ ਫਿਰ ਸੜਕਾਂ ਤੇ, ਕਿਉਂ ਤੁਹਾਨੂੰ ਬੁਲਾਵੇ?
ਅਸੀਂ ਤਾਂ ਆਵਾਜ਼ ਬਣਾਂਗੇ ਕਿ ਵੀਡੀਓ ਆਪਾਂ ਸਰਕੂਲੇਟ ਕਰਾਂਗੇ, ਆਵਾਮ ਤੱਕ ਪਹੁੰਚੇਗੀ, ਆਵਾਮ ਕਿਤੇ ਨਾ ਕਿਤੇ ਇਤਲਾਹ ਦੇ ਸਕਦੀ ਹੈ।
ਕਿਤੇ ਨਾ ਕਿਤੇ ਤਰੀਕੇ ਹੋਣਾ ਚਾਹੀਦਾ। ਦੇਖੋ ਨਿਆਂ।
ਆ ਦੇਖੋ ਜੀ, ਸੱਤ ਨੰਬਰ ਗਲੀ 'ਚ ਆਏ ਨੇ, ਪੁਲਿਸ ਨੂੰ ਵੀ ਡਰ ਲੱਗਦਾ ਹੈ ਇੱਥੇ, ਉਹ ਵੀ ਨਹੀਂ ਆ ਰਹੀ ਇੱਥੇ, ਪੁਲਿਸ ਨਹੀਂ ਆ ਰਹੀ ਦੇਖੋ। ਹਾਂ, ਉਹ ਆਣੇ ਨਹੀਂ ਚਾਹੁੰਦੀ ਹੈਗੀ ਇੱਥੇ। ਅਸੀਂ ਅਸੀਂ ਪਾਗਲ ਹੈਗੇ ਹਾਂ, ਉੱਥੇ ਚਲੇ ਗਏ ਸਾਡੇ।
ਇੰਨੇ ਚਿੱਟੇ ਵਾਲ ਨਿੱਕੇ ਨਿੱਕੇ ਬੱਚਿਆਂ ਕੋਲ ਡਰ ਰਹੀ ਪੁਲਿਸ ਵੀ। ਕੱਲ ਨੂੰ ਕੀ ਹੈ, ਕੋਈ ਮਿਲੀ ਭੁਗਤ ਨਹੀਂ ਲੱਗਦੀ ਵੀਰੇ ਇਹਦੇ ਵਿੱਚ। ਵਿਸ਼ਾਲ ਵੀਰੇ, ਆਪਾਂ ਕੋਈ ਚੀਜ਼ ਸਮਝਣਾ ਚਾਹੁੰਦੇ ਆ। ਅੱਜ ਤੁਹਾਨੂੰ ਮੈਂ ਫੋਨ ਕੀਤਾ, ਤੁਸੀਂ ਘੰਟੇ ਦੋ ਦੇ ਤੇ ਤੁਹਾਡੇ ਸਾਲ ਸਹੀ ਹੋ, ਤੁਸੀਂ ਦੋ ਪੰਜ ਮਿੰਟ 'ਚ ਆ ਗਏ।
ਉਹਨਾਂ ਨੂੰ ਕਿਉਂ ਆ- ਤੁ- ਤੁਹਾਡੀ ਤੁਸੀਂ ਆਪਣੀ ਡਿਊਟੀ ਕਰ ਰਹੇ ਹੋ, ਅਗਲੇ ਆਪਣੀ ਡਿਊਟੀ ਕਰ ਰਹੇ ਆ, ਠੀਕ ਹੈ ਜੀ। ਤੁਸੀਂ ਆਪਣੀ ਡਿਊਟੀ ਕਰਨ ਆ ਕੇ ਕਰ ਲਈ ਜੀ, ਉਹ ਅਗਲੇ ਆਪਣੀ ਡਿਊਟੀ ਕਿਉਂ ਨਹੀਂ ਕਰਨ ਆਏ? ਉਹ ਤਾਂ ਗੌਰਮੈਂਟ ਹੀ ਬੰਦੇ ਨੇ। ਤੁਸੀਂ ਤਾਂ ਕੋਈ ਰਿਟਾਇਰਮੈਂਟ ਦਾ ਤੁਸੀਂ ਕੋਈ ਪੈਨਸ਼ਨ ਨਹੀਂ ਲੈਣੀ, ਉਹ ਤਾਂ ਆਪਣੀ ਸਭ ਦੇ ਬੱਚਿਆਂ ਦੀ ਅੱਗੋਂ ਪਰਿਵਾਰ ਸਭ ਚੱਲਦਾ ਗੁਜ਼ਾਰਾ।
ਯਾਰ ਅਸੀਂ ਆਵਾਮ ਦੀ ਆਵਾਜ਼ ਆ ਅਸੀਂ।
ਇਸ ਚੀਜ਼ ਦਾ ਆਪਾਂ ਗੱਲ ਕਰਨੇ ਬ੍ਰਦਰ, ਇਸ ਚੀਜ਼ ਦਾ ਆਪਾਂ ਕੀ ਹੱਲ ਕੀ ਹੈ ਇਸ ਚੀਜ਼ ਦਾ? ਮਤਲਬ ਪੁਲਿਸ ਵੀ ਡਰਦੀ ਆ ਉਹਨਾਂ ਕੋਲ, ਕੋਈ ਮਿਲੀ ਜੁਲੀ ਭਗਤ ਹੈ।
ਅਗਰ ਮੀਡੀਆ ਨਾ ਹੋਵੇ ਤਾਂ ਇੱਥੇ ਪਤਾ ਨਾ ਕੀ ਹੋ ਜਾਵੇ। ਇਹ ਇਹ
ਬਸ ਜੀ ਤੁਹਾਡੇ ਸਿਰ ਤੁਹਾਡੇ ਤੇ ਆਸ ਹੀ, ਤੁਹਾਨੂੰ ਤਾਂ ਹੀ ਬੁਲਾਇਆ ਗਿਆ ਵੀਰੇ, ਤੁਹਾਡੇ ਸਿਰ ਤੇ ਆਸ ਹੈ ਤੁਹਾਨੂੰ ਕੁਝ ਵੀ। ਚਲੋ ਮੇਰੀ ਤਾਂ ਗਈ ਗਈ, ਮੈਨੂੰ ਤਾਂ ਆਸ ਇੱਕ ਪਰਸੈਂਟ ਵੀ ਗੌਰਮੈਂਟ ਪੁਲਿਸ ਤੇ ਨਹੀਂ ਹੈਗਾ। ਮੇਰੀ ਜੀ ਚਲੀ ਗਈ, ਮੈਂ ਤਾਂ ਕੋਈ ਗੱਲ ਨਹੀਂ, ਸਾਲ ਛੇ ਮਹੀਨੇ ਬਾਅਦ ਫੇਰ ਲੈ ਲਾਂਗਾ। ਮੈਨੂੰ ਤਾਂ ਚਲੋ ਕੁਝ ਸੈਕਿੰਡ ਹੈਂਡ ਕਿੱਦਾਂ ਵੀ ਕਰਾਂਗੇ, ਅਸੀਂ ਕੰਮ ਕਰਨਾ ਕਰ ਬੰਦੇ ਆ। ਤੇ ਇਹ ਚੀਜ਼ ਦੇਖਦੇ ਹਾਂ ਅੱਗੋਂ ਸਾਡੇ ਮਹੱਲੇ 'ਚ, ਚਲੋ ਇਹ ਤਾਂ ਬਾਈਕ ਹੈ ਫਿਰ ਆ ਜਾਏਗੀ, ਕੱਲ੍ਹ ਨੂੰ ਬਾਲ ਮੇਰੀ ਗੁੜੀਆ ਨੀਚੇ ਘੁੰਮਦੀ ਤਿੰਨ ਸਾਲ ਦੀ ਆ, ਕੱਲ੍ਹ ਨੂੰ ਕੋਈ ਗੁੜੀਆ ਚੱਕ ਕੇ ਲੈ ਜਾਏਗਾ, ਕੌਣ ਜ਼ਿੰਮੇਵਾਰ ਆ? ਉਦੋਂ ਗੁੜੀਆ ਤਾਂ ਨਹੀਂ ਮਿਲ ਸਕਦੀ ਵੀਰੇ, ਬੱਚੇ ਤਾਂ ਨਹੀਂ ਮਿਲ ਸਕਦੇ, ਇੰਨੇ ਹਾਲਾਤ ਖਰਾਬ ਨੇ।
ਫਿਰ ਕਿਸ ਤਰ੍ਹਾਂ ਫੇਰ ਸਹੀ ਕੀਤਾ ਜਾ ਸਕਦਾ ਹੈ? ਆਵਾਮ ਹੁਣ ਜਾਵੇ ਕਿੱਥੇ?
ਇਹ ਤਾਂ ਹੁਣ ਪੁਲਿਸ ਨੂੰ ਜਾਣਾ ਪੈਣਾ ਨਾ ਨਾਲ, ਪੁਲਿਸ ਨਾਲ ਉੱਠੇ, ਆਵਾਮ ਦਾ ਸਾਥ ਦੇਵੇ, ਆਵਾਮ ਨਾਲ ਖੜੀ ਹੋਏਗੀ ਉਹਨਾਂ ਦੇ, ਕਿਉਂ ਨਹੀਂ ਖੜੀ ਹੋਏਗੀ?
ਆ ਸਾਰੇ ਪਰਿਵਾਰ ਦਾ।
ਫੋਨ ਕੀਤਾ ਹੈਗਾ ਭੋਲੇ ਨੇ, ਉਹਨੇ ਭੇਜਿਆ ਹੀ ਨਹੀਂ ਹੈਗਾ ਕੋਈ ਬੰਦਾ।
ਲੇਕਿਨ ਮੈਂ ਤੁਹਾਨੂੰ ਆਹ ਤਸਵੀਰ ਦਿਖਾ ਰਿਹਾ, ਗੁਰੂ ਅਰਜਨ ਦੇਵ ਨਗਰ ਸੱਤ ਨੰਬਰ ਦੀ ਤਸਵੀਰ ਹੈ, ਜਿੱਥੇ ਇੱਕ ਮੋਟਰਸਾਈਕਲ ਚੋਰੀ ਹੁੰਦੀ। ਪੂਰਾ ਸੂਰਾ ਵਿਚਾਰਾ ਸ਼ਖਸ ਹੈ ਜੋ ਮਾਂ ਤੇ ਪੁੱਤ ਕੋਲ ਖੜੇ ਨੇ, ਰਾਤ ਦੀ ਨੌਕਰੀ ਕਰਦੇ ਨੇ ਤਾਂ ਘਰ ਜਾ ਕੇ ਚੱਲਦਾ। ਫੋਨ ਦੇ ਉੱਤੇ ਰਪਟਾਂ ਲਾਈਆਂ ਹੋਈਆਂ ਨੇ। ਮੋਟਰਸਾਈਕਲ ਇੱਕ ਸੀਗਾ, ਉਹ ਵੀ ਚੋਰ ਲੈ ਗਏ। ਗੱਲ ਕੀਤੀ ਜਾਵੇ ਤਾਂ ਪੁਲਿਸ ਨੇ ਚੌਵੀ ਘੰਟੇ ਹੋ ਗਏ ਇਹਨਾਂ ਨੂੰ ਫੋਨ ਕੀਤਾ, ਉਹਨਾਂ ਨੇ ਚੌਵੀ ਘੰਟੇ ਪਹਿਲੇ ਫੋਨ ਕੀਤਾ ਕਿ ਪੁਲਿਸ ਅਜੇ ਤੱਕ ਇੱਥੇ ਪਹੁੰਚੀ ਤੱਕ ਨਹੀਂ ਕੀ, ਨਾ ਕੋਈ ਐਫ ਆਈ ਆਰ ਕੱਟੇਗੀ।
ਹਾਂਜੀ ਭਾਜੀ, ਕੀ ਹਾਲ ਹੈ ਜੀ?
ਵਧੀਆ ਭਾਜੀ। ਭਾਜੀ ਮੈਂ ਨਾ ਗੁਰੂ ਅਰਜਨ ਦੇਵ ਨਗਰ ਸੱਤ ਨੰਬਰ ਗਲੀ ਦੇ ਵਿੱਚ ਆਇਆ ਸੀਗਾ, ਜਿੱਥੇ ਨਾ ਇੱਕ ਮੋਟਰਸਾਈਕਲ ਚੋਰੀ ਹੋ ਗਿਆ। ਚੌਵੀ ਘੰਟੇ ਹੋ ਗਏ ਨੇ ਇਹਨੂੰ ਦਰਖਾਸਤ ਲਿਖਾਈ ਨੂੰ, ਥਾਣੇ ਗਏ ਨੂੰ, ਲੇਕਿਨ ਹਜੇ ਤੱਕ ਕੋਈ ਮੁਲਾਜ਼ਮ ਨਹੀਂ ਆਇਆ।
ਹੂੰ
ਪੂਰਾ ਮੁਹੱਲਾ ਜਿਹੜਾ ਡਰਿਆ ਹੋਇਆ ਗੁਰੂ ਅਰਜਨ ਦੇਵ ਨਗਰ ਸੱਤ ਨੰਬਰ ਗਲੀ ਵਾਲਾ।
ਇੱਕ ਮੋਟਰਸਾਈਕਲ ਚੋਰੀ, ਮੈਂ ਡਰ ਗਿਆ ਵੀਰ।
ਮੋਟਰਸਾਈਕਲ ਦਿਨ ਦਿਹਾੜੇ ਚੋਰੀ, ਦਿਨ ਦਿਹਾੜੇ ਚੋਰੀ ਹੋਇਆ ਮੋਟਰਸਾਈਕਲ।
ਕਿੰਨੇ ਨੰਬਰ ਕਿੰਨੇ ਨੰਬਰ ਗਲੀ ਹੈ?
ਸੱਤ ਨੰਬਰ ਗਲੀ ਸਰ।
ਕਦੋਂ ਕਦੋਂ ਹੋਇਆ?
ਕੱਲ੍ਹ ਹੋਇਆ ਤਿੰਨ ਵਜੇ ਮੋਟਰਸਾਈਕਲ ਚੋਰੀ ਹੋਇਆ ਵੈ ਤੇ ਮੁਹੱਲੇ ਵਾਲੇ ਇੰਨੇ ਡਰੇ ਹੋਏ ਨੇ। ਮੁਹੱਲੇ ਵਾਲੇ ਕਹਿੰਦੇ ਕਿ ਪੁਲਿਸ ਵੀ ਇੱਥੇ ਤੱਕ ਅਜੇ ਤੱਕ ਆਈ ਨਹੀਂ, ਕੋਈ ਪੈਰਵਾਈ ਨਹੀਂ ਕੀਤੀ ਤੇ ਮੁਹੱਲੇ ਦੇ ਵਿੱਚ ਕਈ ਜਿਹੜੇ ਨੇ ਬੈ ਬਹਿਰੂਪੀਏ ਜਿਹੜੇ ਘੁੰਮਦੇ ਪਏ ਨੇ।
ਇਹ ਮੋਟਰਸਾਈਕਲ ਕਿ ਐਕਟਿਵਾ ਹੈ?
ਮੋਟਰਸਾਈਕਲ ਹੈ ਸਰ ਸਪਲੈਂਡਰ।
ਇੱਕ ਮਿੰਟ, ਮੈਂ ਪੁੱਛਦਾ ਹੁਣ ਡਿਊਟੀ ਅਫਸਰ ਨਾਲ ਗੱਲ ਕਰਕੇ।
ਚਲੋ ਇਹ ਸਾਡੇ ਨਾਲ ਐਸ ਐਚ ਓ ਸੀਗੇ ਜਿਨ੍ਹਾਂ ਨੂੰ ਮਾਮਲਾ ਹਜੇ ਪਤਾ ਲੱਗਿਆ ਵਾ, ਲੇਕਿਨ ਦੇਖਦੇ ਹਾਂ ਹੁਣ ਕੀ ਕਾਰਵਾਈ ਇੱਥੇ ਕੀਤੀ ਜਾਂਦੀ ਹੈ। ਲੇਕਿਨ ਇਹ ਸ਼ਖਸ ਜਾਵੇ ਤਾਂ ਜਾਵੇ ਕਿੱਥੇ, ਕਿਹਦੇ ਕੋਲ ਆਸ ਲਗਾਵੇ? ਲੇਕਿਨ ਅਸੀਂ ਆਵਾਮ ਨੂੰ ਹੀ ਕਹਿ ਸਕਦੇ ਹਾਂ ਕਿ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਅਗਰ ਚੋਰ ਤੁਹਾਨੂੰ ਦਿਖਦਾ, ਇਹ ਚੋਰ ਤੁਹਾਨੂੰ ਦਿਖਦੇ ਨੇ, ਜਾਂ ਇਹ ਚੋਰਾਂ ਦੇ ਵਿੱਚ ਇਨਸਾਨੀਅਤ ਵੀ ਹੋਏਗੀ ਨਾ ਥੋੜ੍ਹੀ ਜਿਹੀ, ਇਹਨਾਂ ਦਾ ਪਰਿਵਾਰ ਦੇ ਵਿੱਚ ਇਹਨਾਂ ਨੂੰ ਤਰਸ ਵੀ ਆ ਜਾਏ। ਚੋਰਾਂ ਨੂੰ ਤਰਸ ਤਾਂ ਆਏਗਾ ਨਹੀਂਗਾ, ਲੇਕਿਨ ਅਗਰ ਤਰਸ ਵੀ ਆ ਜਾਏ ਨਾ ਚੋਰਾਂ ਨੂੰ, ਇਹ ਬੰਦੇ ਦੀ ਯਾਰ ਬਾਈਕ ਇੱਥੇ ਆ ਕੇ ਖੜ੍ਹੀ ਕਰ ਦਿਓ ਯਾਰ, ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਕਰਦਾ ਇਹ ਇੱਥੇ ਆ ਕੇ ਦੇਖੋ ਤੁਸੀਂ। ਤੁਸੀਂ ਤਾਂ ਮੈਂ ਮੋਟਰਸਾਈਕਲ ਚਾਬੀ ਲਾਈ ਤਾਂ ਲੈ ਕੇ ਰਫੂ ਚੱਕਰ ਹੋ ਗਏ ਹੋ, ਲੇਕਿਨ ਇਹ ਸ਼ਖਸ ਦੇ ਉੱਤੇ ਕੀ ਬੀਤਦੀ ਪਈ ਹੈ, ਇਹ ਸ਼ਖਸ ਕਿੱਦਾਂ ਗੁਜ਼ਾਰਾ ਕਰਦਾ, ਇਹਨਾਂ ਦੇ ਘਰੇ ਰੋਟੀ ਕਿੱਦਾਂ ਪੱਕਦੀ ਹੈ, ਤੁਹਾਨੂੰ ਨਹੀਂ ਪਤਾ। ਤੁਸੀਂ ਨਸ਼ੇ ਪਿੱਛੇ ਇੱਕ ਮੋਟਰਸਾਈਕਲ ਚੱਕ ਲਿਆ, ਕਿੱਥੇ ਵੇਚ ਦੋਗੇ ਖੋਲ੍ਹ ਕੇ, ਕੀ ਮਿਲ ਜੂਗਾ ਤੁਹਾਨੂੰ ਯਾਰ? ਦੇ ਦਿਓ, ਉਹਨਾਂ ਦਾ ਮੋਟਰਸਾਈਕਲ ਹੈਗਾ ਜਾਂ ਕਿਸੇ ਨੂੰ ਮਿਲਦਾ ਅਠੱਤਰ ਤਿੰਨ ਸੌ ਸੱਤਰ ਅਠਾਰਾਂ ਅਠਾਰਾਂ ਛੇ ਸੌ ਸੱਤ 'ਤੇ ਸੱਤ ਨੰਬਰ ਥਾਣੇ ਫੋਨ ਕਰਕੇ ਐਸ ਐਚ ਓ ਨੂੰ ਦੱਸੋ ਕਿ ਇਹ ਚੋਰ ਅਸੀਂ ਇੱਥੇ ਦੇਖੇ ਆ, ਐਸ ਐਚ ਓ ਆਪਣੇ ਆਪ ਅੱਗੇ ਕਾਰਵਾਈ ਕਰਨਗੇ। Ludhiana ਤੋਂ ਕੈਮਰਾਮੈਨ ਸੇਵਾ ਸਿੰਘ ਦੇ ਨਾਲ ਵਿਸ਼ਾਲ ਕਪੂਰ, Ludhiana.